ਚਲੋ, ਪੈਕਿੰਗ ਤੇ ਸਾਰੀ ਹੋ ਗਈ ਆ ਤੇ।
ਹਾਂ ਪੁੱਤਰ, ਹੋ ਗਈ ਪੈਕਿੰਗ ਸਾਰੀ?
ਹਾਂਜੀ ਮੰਮੀ।
ਸਾਰਾ ਸਮਾਨ ਰੱਖ ਲਿਆ ਨਾ ਸੋਚ ਸਮਝ ਕੇ?
ਹਾਂਜੀ ਮੰਮੀ, ਸਾਰਾ ਸਮਾਨ ਰੱਖ ਲਿਆ ਵਾ ਤੇ ਮੈਂ ਦੋ ਕੁ ਕੱਪੜੇ ਵੱਧ ਹੀ ਰੱਖੇ, ਤੁਹਾਨੂੰ ਪਤਾ ਕਾਸ਼ ਵੀ ਨਾਲ ਚੱਲੀ ਆ ਤੇ ਫਿਰ ਬੱਚਿਆਂ ਦੇ ਨਾਲ ਤੇ।
ਹਾਂ, ਕੋਈ ਚੀਜ਼ ਨਹੀਂ ਠੀਕ ਹੈ, ਤੇ ਕੋਈ ਚੀਜ਼ ਰਹਿ ਨਾ ਜਾਵੇ, ਦੇਖ ਲਵੀਂ। ਤੇ ਮੇਰੀ ਗੱਲ ਸੁਣ, ਜਿਸ ਤਰ੍ਹਾਂ ਇੱਥੇ ਸੋਹਣੀ ਜੀ ਬਣ ਕੇ ਰਹਿੰਦੀ ਨਾ, ਸਵੇਰੇ ਹੋਰ, ਸ਼ਾਮੀ ਹੋਰ, ਰਾਤੀ ਹੋਰ, ਉਸ ਤਰ੍ਹਾਂ ਹੀ ਬਣ ਕੇ ਰਹਿਣਾ ਈ। ਮੇਰਾ ਕੋਈ ਪਤਾ ਨਹੀਂ ਮੈਂ ਕਿਸ ਵੇਲੇ ਤੈਨੂੰ ਮਿਲਣ ਆਇਆ, ਮੈਂ ਉਦਾਸ ਹੋ ਜਾਣਾ ਈ ਤੇ ਮੈਂ ਛਾਪਾ ਮਾਰਨਾ ਈ, ਤੂੰ ਕਿਹੋ ਜਿਹੀ ਬਣੀ ਹੈ, ਗੰਦੀ ਤੇ ਨਹੀਂ ਬਣੀ ਉੱਥੇ।
ਚਲੋ
ਵਧੀਆ ਕੱਪੜੇ ਪਾ ਕੇ ਮੈਂ ਰਹਿਣਾ ਉੱਥੇ ਹਰ ਵੇਲੇ।
ਠੀਕ ਆ ਮੰਮੀ, ਵਧੀਆ ਕੱਪੜੇ, ਮੈਂ ਕਿਹੜਾ ਕਿਤੇ ਜਾਣਾ।
ਹਾਂ, ਮੈਂ ਕਹਿੰਦੀ ਤੂੰ ਸਜੀ ਸੁਜੀ ਰਿਹਾ ਕਰ, ਮੇਰਾ ਇੰਝ ਹੀ ਦਿਲ ਖੁਸ਼ ਹੁੰਦਾ ਹੀ ਮੈਂ ਤੂੰ ਸਜੀ ਰਵੇਂ ਹਰ ਵੇਲੇ।
ਠੀਕ ਆ ਮੰਮੀ।
ਹਾਂ, ਬੜੇ ਵਧੀਆ ਜੇ।
ਵੈਸੇ ਵੀ ਉੱਥੇ ਮੈਂ ਕਿਹੜਾ ਕਿਤੇ ਜਾਣਾ ਵਾ, ਘਰੇ ਹੀ ਤੇ ਰਹਿਣਾ ਵਾ।
ਚੱਲ ਕੋਈ ਨਹੀਂ, ਘੁੰਮੀ ਫਿਰੀ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਜਾਵੇਂ, ਕੋਈ ਤੈਨੂੰ ਮਨਾਹੀ ਹੈ? ਜਿੱਥੇ ਮਰਜ਼ੀ ਐਸ਼ ਕਰੀ ਜਾ ਕੇ।
ਠੀਕ ਆ ਮੰਮੀ।
ਆਦਤ ਹੈਗੀ ਹੈ, ਤੂੰ ਪੇਕੇ ਜਾ ਕੇ ਨਾਈਟ ਸੂਟ ਪਾ ਕੇ ਬੈਠੀ ਰਹਿੰਦੀ ਹੈ, ਇੰਝ ਨਹੀਂ ਹੋਣਾ ਚਾਹੀਦਾ ਉੱਥੇ।
ਉਹ ਮੰਮੀ, ਮੇਰੀ ਆਦਤ ਨਹੀਂ ਹੈਗੀ, ਇਹ ਦੁਨੀਆ ਦੇ ਸਾਰੀਆਂ ਕੁੜੀਆਂ ਦੀ ਆਦਤ ਹੈਗੀ ਹੈ।
ਪਰ ਮੈਂ ਕਹਿੰਦੀ ਤੂੰ ਸੋਹਣੀ ਬਣ ਕੇ ਰਵੇਂ, ਪਰ ਮੇਰਾ ਦਿਲ ਦਿਲ ਤਦ ਹੀ ਖੁਸ਼ ਹੁੰਦਾ ਹੀ ਹਰ ਵੇਲੇ।
ਚਲੋ ਠੀਕ ਆ ਮੰਮੀ, ਜਿਵੇਂ।
ਹਾਂ, ਤੇ ਬਾਕੀ ਪੈਸੇ ਪੂਸੇ ਲੈ ਕੇ ਜਾਈਂ ਪੂਰੇ, ਹੋਰ ਲੱਲਾ ਘੱਟ ਹੈ ਤੇ ਤੂੰ ਦੱਸ ਦੇਈਂ, ਜੇ ਲੋੜ ਹੋਏਗੀ ਤੇ ਪਾ ਦਾਂਗੀ ਮੈਂ।
ਨਹੀਂ ਨਹੀਂ ਮੰਮੀ, ਇਹਨਾਂ ਨੇ ਮੈਨੂੰ ਕਾਰਡ ਦੇ ਦਿੱਤਾ ਵਾ, ਮੈਂ ਕਾਰਡ ਲੈ ਲਿਆ।
ਹਾਂ, ਚੱਲ ਠੀਕ ਹੈ। ਹਾਂ,
ਤੇ ਹੁਣ ਤੁਸੀਂ ਇਹ ਦੱਸੋ ਤੇ ਇਹ ਚਾਹ ਪੀਣੀ ਹੈ? ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਉਹ ਕੋਈ ਗੱਲ ਨਹੀਂ, ਬਣਾ ਲਾਂਗੇ ਆਪੇ, ਤੂੰ ਜਾ, ਕੋਈ ਗੱਲ ਨਹੀਂ। ਹਾਂ,
ਤੁਸੀਂ ਕਿਉਂ ਬਣਾਓਗੇ? ਉਹ ਮੈਂ ਦੋ ਮਿੰਟ 'ਚ ਬਣਾ ਦੇਣੀ ਆ।
ਉਹ ਕੋਈ ਗੱਲ। ਕਿਰਨ, ਤੂੰ ਚਾਹ ਛੱਡ ਪਰੇ, ਆਪੇ ਪੀ ਲਾਂਗੇ ਮਗਰੋਂ। ਤੂੰ ਜੋ ਟਾਈਮ ਬੜਾ ਹੋ ਗਿਆ, ਤੂੰ ਨਿਕਲਣ ਦੀ ਕਰ, ਤੂੰ ਜਾ, ਗਰਮੀ ਬੜੀ ਹੈ, ਟਾਈਮ ਸਿਰ ਜਾ ਪੁੱਤਰ।
ਚਲੋ ਠੀਕ ਆ ਮੰਮੀ।
ਹਾਂ, ਕੋਈ ਗੱਲ ਨਹੀਂ। ਹਾਂ, ਚੱਲ ਸ਼ੁਭ, ਜਾ ਜਾ, ਇੰਜੋਏ ਕਰੀ ਖੂਬ ਹੈਂ।
ਠੀਕ ਹੈ ਮੰਮੀ। ਹਾਂਜੀ ਠੀਕ ਹੈ ਮੰਮੀ।
ਹਾਂ ਹਾਂ, ਮੰਮੀ ਨੂੰ ਸਤਿ ਸ਼੍ਰੀ ਅਕਾਲ ਕਵੀਂ ਮੇਰੀ।
ਹਾਂਜੀ।
ਚੱਲ ਪੁੱਤਰ ਚੱਲ।
ਪੁਸ਼ਪਿੰਦਰ ਭੈਣ ਜੀ,
ਹਾਂਜੀ, ਆਇਓ ਆਇਓ ਭੈਣ ਜੀ, ਆਇਓ ਆਇਓ ਆਇਓ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਆ?
ਮੈਂ ਤਾਂ ਲੱਗਦਾ ਗਲਤ ਟਾਈਮ ਆ ਗਈ ਆ। ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਇਹ ਕਿਤੇ ਜਾਣ ਦੀ ਤਿਆਰੀ ਹੋਣ ਡਈ ਲੱਗਦਾ।
ਹਾਂਜੀ ਹਾਂਜੀ, ਮੈਂ ਨਾ ਮੰਮੀ ਵੱਲ ਚੱਲੀ ਸੀ ਕੁਛ ਦਿਨ ਵਾਸਤੇ
ਨਹੀਂ, ਕਿਰਨ ਚੱਲੀ ਹੈ। ਕਿਰਨ ਦੋ ਦਿਨ ਲਈ। ਹਾਂ
ਅੱਛਾ
ਤੇ ਉਹ ਮੰਮੀ ਮੈਨੂੰ ਬਾਹਰ ਤੱਕ ਡ੍ਰੌਪ ਕਰਨ ਆਉਂਦੇ ਸੀਗੇ।
ਹਾਂ, ਮੈਂ ਕਿਹਾ ਜਾ ਜਾ।
ਚਲੋ ਤੁਸੀਂ ਨਹੀਂ।
ਹਾਂ, ਕਦੀ ਜਾਂਦੀ ਨਹੀਂ ਗੀ, ਮੈਂ ਆਪ ਹੀ ਭੇਜਣੀ ਵੀ ਹੈ, ਜਾ ਦੋ ਦਿਨ ਲਾ ਆਇਆ ਤੂੰ।
ਅੱਛਾ,
ਹਾਂ
ਚਲੋ
ਪੇਕੇ ਚੱਲੀ ਆ?
ਹਾਂ
ਹਾਂਜੀ ਹਾਂਜੀ ਆਂਟੀ, ਮੈਂ ਨਾ ਪੇਕੇ ਚੱਲੀ ਤੇ ਕਿੰਨਾ ਟਾਈਮ ਹੋ ਗਿਆ ਮੈਂ ਗਈ ਨਹੀਂ ਆ, ਤੇ ਮੰਮੀ ਕਹਿੰਦੇ ਚੱਲ ਦੋ ਚਾਰ ਦਿਨ ਲਾ ਆ, ਨਾਲੇ ਕਾਸ਼ਵੀ ਦਾ ਵੀ ਦਿਲ ਲੱਗ ਜੂਗਾ ਉੱਥੇ ਬੱਚਿਆਂ ਦੇ ਨਾਲ।
ਹਾਂ,
ਅੱਛਾ ਅੱਛਾ,
ਫੈਸਲੇ ਆ।
ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਬੈਠੋ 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 ਤੁਸੀਂ, ਆਜੋ।
ਹਾਂਜੀ ਹਾਂਜੀ, ਲਿਆ ਲਿਆ ਪੁੱਤ, ਪਾਣੀ ਲੈ ਕੇ ਆ। ਆਏ ਓਏ, ਬਹਿ ਜਾਓ।
ਹਾਂਜੀ, ਤੇ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਫੇਰ ਹੀ ਜਾਨੀ ਮੰਮੀ।
ਉਹ ਕੋਈ ਨਹੀਂ, ਬਣਾ ਲਾਂਗੇ ਅਸੀਂ ਆਪੇ, ਦੋਨੋਂ ਪੀ ਲਾਂਗੇ ਭੈਣਾਂ, ਤੂੰ ਜਾ। ਹਾਂ,
ਲੈ ਭੈਣਾ, ਆ ਮੈਨੂੰ ਰਾਜ ਦੱਸਣ ਡਈ ਸੀ ਤੇਰੀ ਨੂੰਹ ਤਾਂ ਚਾਹ ਹੀ ਬੜੀ ਵਧੀਆ ਬਣਾਉਂਦੀ ਆ, ਆ ਵਾਹਵਾ ਲਾਚੀਆਂ ਲੂਚੀਆਂ ਕਾਢਦੀ ਆ।
ਨਹੀਂ ਇਹ ਤੇ ਹੈ ਹੀ ਹੈ, ਇਹ ਤੇ ਹੈ ਹੀ ਹੈ, ਬਹੁਤ ਵਧੀਆ ਬਣਾਉਂਦੀ ਹੈ।
ਚਲੋ ਆਂਟੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਚਾਹ ਬਣਾ ਕੇ ਹੀ ਜਾਊਂ।
ਹਾਂ ਹਾਂ, ਚਾਹ ਬਣਾ ਕੇ ਪਹਿਲਾਂ ਪਾਣੀ ਦੇ ਜੀ ਘੁੱਟ ਕੇ ਮੈਨੂੰ।
ਮੈਂ ਬਣਾ।
ਹਾਂ
ਆ ਰੋਟੀ ਖਾਧੀ ਸੀ, ਰੋਟੀ ਤੋਂ ਇੱਕ ਘੰਟੇ ਬਾਅਦ ਮੈਂ ਪਾਣੀ ਪੀਨੀ ਆ।
ਹਾਂਜੀ ਠੀਕ ਹੈ। ਹਾਂਜੀ।
ਆ ਖਾ ਕੇ ਆਈ ਰੋਟੀ। ਪੁੱਤ, ਫੁਲਕਾ ਨਾ ਬਣਾਵੀਂ।
ਕਿਰਨ, ਪਾਣੀ ਪੁੱਤਰ ਮੇਰੇ ਲਈ ਵੀ ਲੈ ਆਈ।
ਆ ਏਡਾ ਵੱਡਾ ਬੈਗ ਚੁੱਕ ਕੇ ਕਿੱਥੇ ਚੱਲੀ ਆ?
ਪੇਕੇ ਚੱਲੀ, ਮੈਂ ਆਪ ਹੀ ਕਿਹਾ, ਮੈਂ ਕਿ ਕਦੀ ਨਹੀਂ ਜਾਂਦੀ, ਬੜੀ ਬੜੀ ਦੇਰ ਲਾ ਦਿੰਦੀ ਹੈ, ਦੋ ਦੋ ਚਾਰ ਚਾਰ ਮਹੀਨੇ ਬਾਅਦ ਜਾਂਦੀ। ਉਹ ਨਹੀਂ ਨਾ ਹੀ ਨਹੀਂ ਲੈਂਦੀ ਜਾਣ। ਮੈਂ ਕਹਿੰਦੀ ਉਹਦੀ ਮੰਮੀ ਦਾ ਵੀ ਤਾਂ ਦਿਲ ਕਰਦਾ ਮੇਰੇ ਕੋਲ ਆ ਕੇ ਮੇਰੀ ਧੀ ਰਵੇ।
ਆਏ ਹਾਏ ਭੈਣ ਜੀ, ਕੀ ਘੜੀ ਮੁੜੀ ਇੱਕੋ ਗੱਲ ਕਰੀ ਜਾਂਦੇ, ਜਾਂਦੀ ਜਾਂਦੀ ਜਾਂਦੀ।
ਮੇਰੀ ਗੱਲ ਸੁਣੋ, ਤੇਰੀਆਂ ਕਿਹੜੀਆਂ ਨੂੰਹਾਂ ਦੋ ਚਾਰ ਹੈਗੀਆਂ, ਕੱਲਾ ਕੱਲਾ ਸੁੱਖ ਨਾਲ ਤੇਰਾ ਪੁੱਤ ਆ।
ਹਾਂਜੀ।
ਹੈ ਤੇ ਤੂੰ ਉਹ ਵੀ ਨੂੰਹ ਪੇਕੇ ਕੱਢਣ ਲੱਗੀ ਆ। ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਰਹੀ ਭੋਲੀ ਦੀ ਭੋਲੀ, ਤੈਨੂੰ ਨਾ ਸਮਝ ਆਈ, ਤੈਨੂੰ ਆਂਢ ਗੁਆਂਢ ਵੀ ਸਾਰੇ ਪਾਗਲ ਬਣਾ ਜਾਂਦੇ ਆ, ਤੇ ਹੁਣ ਨੂੰਹ ਵੀ ਤੈਨੂੰ ਪਾਗਲ ਬਣਾਉਣ ਡਈ ਆ। ਮੇਰੀ ਗੱਲ ਸੁਣ, ਨੂੰਹ ਤੇਰੀ ਪੇਕੇ ਚਲੀ ਗਈ ਤੇ ਘਰ ਦਾ ਕੰਮ ਕਿੰਨੇ ਕਰਨਾ?
ਕੋਈ ਤੇ ਕੰਮਾਂ ਵਾਲੀਆਂ ਲੱਗੀਆਂ ਹੀ ਆ ਘਰ ਦਾ ਕੰਮ ਕਰਨ ਨੂੰ।
ਹਾਏ, ਤੇ ਬਸ ਇੱਕੋ ਹੀ ਕੰਮ ਹੁੰਦਾ? ਰੋਟੀ ਦਾ ਕਿੰਨਾ ਕੰਮ ਹੁੰਦਾ, ਤੁਰਿਆ ਤੇਰੇ ਕੋ ਅੱਗੇ ਨਹੀਂ ਜਾਂਦਾ।
ਉਹ ਕੋ- ਉਹ ਕੋਈ ਨਹੀਂ, ਰਲ ਮਿਲ ਕੇ ਕੰਮ ਵਾਲੀ ਨਾਲ ਨਾਲ ਕਰਾ ਲਾਂਗੀ।
ਨੀ ਕਿਉਂ ਪਾਗਲ ਬਣਨ ਡਈ ਆ ਤੂੰ? ਤੇਰਾ ਦਿਮਾਗ ਆਪਣਾ ਕੋਈ ਕੰਮ ਨਹੀਂ ਕਰਦਾ? ਆ ਮੇਰੀਆਂ ਨੂੰਹਾਂ ਕਹਿਣ ਕਵੇਲਾ ਤਿੰਨ ਨੂੰਹਾਂ ਏ, ਜ਼ਰੂਰਤ ਹੈ ਕਿਸੇ ਦੀ ਮੇਰੇ ਤੋਂ ਬਗੈਰ ਬਾਹਰ ਚਲ ਜਾਣ? ਮੈਂ ਨਹੀਂ ਜਾਣ ਦਿੰਦੀ ਇਕੱਠੀਆਂ ਨੂੰ, ਇੱਕ ਜਾਂਦੀ ਆ ਤੇ ਦੂਜੀ ਆਂਦੀ ਆ, ਦੂਜੀ ਜਾਂਦੀ ਤੀਜੀ ਆਂਦੀ, ਮੈਂ ਇਸ ਤਰ੍ਹਾਂ ਰੱਖਿਆ। ਨਹੀਂ ਭੈਣਾ, ਜੇ ਤਿੰਨੇ ਚਲ ਗਈਆਂ ਇਕੱਠੀਆਂ ਤੇ ਘਰ ਦਾ ਕੌਣ ਕੰਮ ਕਰੇਗਾ? ਤੇ ਤੂੰ ਤੇ ਫਿਰ ਹੈ ਹੀ ਤੇਰਾ ਸੁੱਖ ਨਾਲ ਪੁੱਤ ਸਵਾ ਲੱਖ ਆ। ਮੇਰੀ ਸੁਣ ਗੱਲ ਧਿਆਨ ਨਾਲ, ਇਹਨੂੰ ਪੇ ਆਹੋ ਪ- ਭੈਣ, ਇਹਨੂੰ ਪੇਕੇ ਜਾਂਦੇ ਤਾਂ ਤੂੰ ਬੜੀ ਵਧੀਆ ਗੱਲ ਕਰਨ ਡਈ। ਲੈ ਪੁੱਤ।
ਲਓ ਪਾਣੀ ਪੀਓ।
ਕੀ ਹੋਇਆ ਮੰਮੀ?
ਹਾਂ ਹਾਂ, ਅਹ ਨਹੀਂ ਮੈਂ ਉਹ ਗੱਲ ਕਰਨੀ, ਕਹਿੰਦੇ ਪੇਕੇ ਚੱਲੀ ਆ।
ਹਾਂ
ਮੈਂ ਕਿਹਾ ਧੀਆਂ ਵਿਚਾਰੀਆਂ ਨੇ ਕਿੱਥੇ ਜਾਣਾ, ਪੇਕੇ ਤੇ ਜਾਣਾ ਹੁੰਦਾ ਹੈਨਾ।
ਹਾਂਜੀ ਹਾਂਜੀ ਆਂਟੀ, ਤੁਹਾਡੀ ਮੈਂ ਚਾਹ ਵੀ ਬਣਾਤੀ ਆ ਫਟਾਫਟ, ਮੈਨੂੰ ਫਿਰ ਨਾ ਲੇਟ ਹੋ ਜਾਣਾ ਵਾ। ਤੇ ਤੁਹਾਨੂੰ ਪਤਾ ਨਾ ਉਹ ਵੀ ਸਾਰੇ ਵੇਟ ਕਰਨ ਦੇ, ਮੰਮੀ ਹੋਣੀ ਵੀ, ਤੇ ਇਹਨਾਂ ਨੇ ਡਰਾਈਵਰ ਭੇਜਤਾ ਵਾ।
ਹਾਂ, ਅੱਛਾ ਅੱਛਾ, ਹਾਂ ਹਾਂ ਪੁੱਤ ਲੈ ਨਾ, ਫਟਾਫਟ ਨਾ ਲੈ ਕੇ ਆਵੀਂ।
ਤੇ ਫਟਾਫਟ ਮੈਂ ਚਾਹ ਲੈ ਕੇ ਆਂਦੀ ਤੁਹਾਡੀ, ਠੀਕ ਹੈ?
ਆ ਗੋਲਡੀ ਇੱਕ ਦਿਨ ਮੈਨੂੰ ਦੱਸਣ ਡਿਆ ਸੀ, ਮੇਰੀ ਵਹੁਟੀ ਚਾਹ ਬੜੀ ਵਧੀਆ ਹੁੰਦੀ, ਰਾਜ ਭੈਣ ਜੀ ਦੱਸਣ ਡੇ ਚਾਹ ਕਾੜ ਕੇ ਲੈ ਕੇ ਆਵੀਂ, ਕਾੜ ਕੇ।
ਹਾਂਜੀ ਆਂਟੀ।
ਫਟਾਫਟ ਵਾਲੀ ਮੈਂ ਨਹੀਂ ਚਾਹ ਪੀਂਦੀ।
ਮੈਂ ਨਾ ਇੰਨੀ ਕਾੜਦੀ ਨਹੀਂ ਆ, ਪਰ ਇਹ ਆ ਲੌਂਗ ਲਾਚੀਆਂ ਪਾ ਦਿੰਦੀ ਆ, ਉਹਦੇ ਨਾਲ ਆਪੇ ਹੀ ਵਧੀਆ ਕੱਢਦੀ ਰਹਿੰਦੀ ਆ।
ਨਾ ਪੁੱਤ, ਹੁਣ ਲੌਂਗ ਪਾਏ ਚਾਹ 'ਚ?
ਲਾਚੀਆਂ ਆਂਟੀ, ਲਾਚੀਆਂ, ਹਰੀਆਂ ਲਾਚੀਆਂ ਤੇ ਠੰਡੀਆਂ ਹੀ ਹੁੰਦੀਆਂ ਵਾ।
ਅੱਛਾ
ਹਾਂ।
ਅੱਛਾ, ਮੈਂ ਕਿਹਾ ਜੇ ਲੌਂਗ ਪਾਏ ਨਾ ਭੈਣੇ, ਲੌਂਗ ਦਾ ਮੇਰੇ ਮੂੰਹ 'ਚ ਛਾਲੇ ਪੈ ਜਾਂਦੇ ਆ, ਲੌਂਗ ਕੱਢ ਕੇ ਦੂਜੀ ਚਾਹ ਬਣਾ।
ਠੀਕ ਹੈ ਆਂਟੀ, ਮੈਂ ਬਸ ਦੋ ਮਿੰਟ 'ਚ ਆਈ।
ਆਹ ਨੀ ਤੂੰ ਚੰਗੀ, ਤੇਰੀ ਨੂੰਹ ਤਾਂ ਬੜੀ ਚਾਤਰ ਹੈਗੀ, ਤੈਨੂੰ ਮੈਂ ਦੱਸਾਂ। ਮੇਰੀ ਗੱਲ ਧਿਆਨ ਨਾਲ ਸੁਣ, ਉਹਨੇ ਚਾਹ ਮਿੰਟੋ ਮਿੰਟ ਲੈ ਕੇ ਆਣਾ, ਤੂੰ ਆਪਣੀ ਨੂੰਹ ਨੂੰ ਪੇਕੇ ਨਾ ਜਾਣ ਦਿਆ ਕਰ। ਤੂੰ ਪਾਗਲ ਆ? ਉਹਨੂੰ ਤਾਂ ਲੱਗ ਗਈਆਂ ਮੋਜਾਂ, ਕੰਮ 'ਚ ਫਸਾ ਗਈ ਤੈਨੂੰ। ਵੇਖ ਮੇਰੀ ਗੱਲ ਸੁਣ, ਮੁੰਡਾ ਤੂੰ ਆਪੇ ਕਹਿੰਦੀ ਮੇਰਾ ਤੜਕੇ ਪੰਜ ਵਜੇ ਉੱਠਦਾ ਸੈਰ ਤੇ ਜਾਂਦਾ ਹੈ, ਉਹ ਨਿੰਬੂ ਪਾਣੀ ਆਖੇ ਬਣਾ ਕੇ ਪੀਂਦਾ।
ਹੂੰ।
ਸਵੇਰੇ ਪੰਜ ਵਜੇ ਤੋਂ ਤੇਰਾ ਕੰਮ ਚਾਲੂ ਹੋ ਜਾਣਾ ਈ ਤੇ ਰਾਤ ਦੇ ਗਿਆਰਾਂ ਵਜੇ ਤੱਕ ਤੇਰਾ ਮੁੰਡਾ ਬਾਰਾਂ ਵਜੇ ਆਂਦਾ, ਤੇ ਕੀ ਬਾਰਾਂ ਵਜੇ ਉੱਠ ਕੇ ਰੋਟੀ ਆਪ ਬਣਾ ਕੇ ਦੇਂਗੀ? ਉਹਦਾ ਬੰਦਾ ਆਪੇ ਹੀ ਸਾਂਭੇ ਨਾ ਸਾਂਭੇ, ਤੇਰਾ ਦਿਮਾਗ ਖਰਾਬ ਆ ਹੈ? ਹੁਣ ਤਾਂ ਤੂੰ ਸਾਰਾ ਦਿਨ ਇੱਥੇ ਸੋਫੇ ਤੇ ਬੈਠੀ ਰਹਿੰਦੀ ਹੈ, ਤੇ ਜਦੋਂ ਉਹ ਪੇਕੇ ਚਲ ਗਈ ਤੇ ਕੰਮ ਕਿੰਨੇ ਕਰਨਾ ਮੈਨੂੰ ਦੱਸੀ, ਕਿੰਨੇ ਕਰਨਾ ਹੈ?
ਨਹੀਂ, ਮੈਂ ਤੇ ਕਿਹਾ ਚੱਲ ਰੋਟੀ ਪਾਣੀ ਦਾ ਕੰਮ ਵਾਲੀ ਨਾਲ ਲਾ ਕੇ ਲਾ ਲਾ ਕਰ ਲਾਂਗੇ।
ਹਾਏ ਹਾਏ, ਤੂੰ ਆਪ ਹੀ ਤੇ ਕੰਨੀ ਆ।
ਹਾਂ, ਕੋਈ ਗੱਲ ਨਹੀਂ, ਫਿਰ ਉਹਦੀ ਮੰਮੀ ਦਾ ਵੀ ਦਿਲ ਕਰਦਾ, ਕਿੰਨੀ ਵਾਰੀ ਕਹਿ ਚੁੱਕੇ ਆ।
ਪਾਗਲ ਆ, ਉਹ ਤਾਂ ਨਾ ਸੋਚ, ਉਹਦਾ ਕਿਉਂ ਸੋਚਣ ਡਈ ਆ? ਤੂੰ ਪਾਗਲ ਆ? ਤੈਨੂੰ ਵੈਸੇ ਮੇਰੀ ਗੱਲ ਸੁਣ, ਤੈਨੂੰ ਆਪਣਾ ਸੋਚਣਾ ਚਾਹੀਦਾ ਨਾ।
ਨਹੀਂ, ਸੋਚਣਾ ਤੇ ਚਾਹੀਦਾ, ਪਰ ਉਹਦੀ ਮੰਮੀ ਨੇ ਕਿੰਨੀ ਵਾਰ ਫੋਨ ਕੀਤਾ।
ਹਾਏ, ਘੜੀ ਘੜੀ ਤੇਰਾ ਦਿਮਾਗ ਔਰ ਮੰਮੀ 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 ਕਰੀ ਜਾਂਦੀ ਆ। ਤੂੰ ਮੇਰੇ ਵਾਂਗੂ ਕਿਉਂ?
ਅੱਛਾ, ਗੱਲਾਂ ਤਾਂ ਤੁਹਾਡੀਆਂ ਸਾਰੀਆਂ ਸਹੀ ਹੈ, ਪਰ ਮੈਨੂੰ ਦੱਸੋ ਮੈਂ ਕਰਾਂ ਕੀ ਫਿਰ?
ਮੇਰੀ ਗੱਲ ਸੁਣ, ਜੋ ਮੈਂ ਤੈਨੂੰ ਕਵਾਂਗੀ ਉਤਰਾ ਹੀ ਕਰੀ।
ਹਾਂਜੀ, ਦੱਸੋ।
ਇਹ ਨੁਕਸਾ ਬੜਾ ਕਾਮਯਾਬ ਈ ਆ।
ਹੂੰ।
ਸਾਰੀ ਜਿਹੜੀ ਨੁਕਸੇ ਹੈ ਨਾ, ਮੇਰੀ ਸੱਸ ਮੇਰੇ ਤੇ ਕਰਦੀ ਰਹੀ ਹੈ। ਮੇਰੀ ਗੱਲ ਸੁਣ ਧਿਆਨ ਨਾਲ। ਮੇਰੀ ਗੱਲ ਸੁਣ ਲਾ ਭੈਣ, ਇਹ ਸਾਰਾ ਮੈਂ ਫਾਇਦਾ ਕੀਤਾ ਈ ਤੇਰਾ, ਤੇ ਮੇਰਾ ਨਾਂ ਨਹੀਂ ਉਹ ਬਿਲਕੁਲ ਆਉਣਾ ਚਾਹੀਦਾ।
ਨਹੀਂ, ਕਦੀ ਵੀ ਨਹੀਂ ਆਏਗਾ।
ਜੇ ਤੂੰ ਮੇਰਾ ਨਾਂ ਲਿਆ ਤੇ ਤੇਰੇ ਪੁੱਤ ਨੇ ਆ ਕੇ ਮੈਨੂੰ ਪੁੱਛਿਆ ਤੇ ਆਪਾਂ ਤੇ ਜਾਣਾ ਹੀ ਮੁੱਕਰ।
ਨਹੀਂ ਨਹੀਂ, ਤੇਰਾ ਨਾਂ ਹੀ ਨਹੀਂ ਆਏਗਾ।
ਮੇਰਾ ਨਾਂ ਨਹੀਂ ਆਉਣਾ ਚਾਹੀਦਾ।
ਨਹੀਂ ਆਏਗਾ, ਨਹੀਂ ਆਏਗਾ ਤੇਰਾ ਨਾਂ।
ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ।
ਲੈ, ਉਹ ਚਾਹ ਤੇ ਪੀ ਕੇ ਜਾਓ, ਲਿਆਂਦੀ ਵੀ ਆ, ਉਹ ਵੇਖੋ ਆ ਗਈ ਕਿਰਨ ਚਾਹ ਲੈ ਕੇ।
ਕਿੱਥੇ ਚੱਲੇ ਆਂਟੀ ਤੁਸੀਂ?
ਨਹੀਂ ਪੁੱਤਰ, ਉਹਨਾਂ ਘਰੋਂ ਮੈਨੂੰ ਟੈਲੀਫੋਨ ਆ ਗਿਆ, ਮੈਂ ਜਾਣਾ ਹੈ ਤੇ ਚੱਲ।
ਪਰ ਤੁਸੀਂ ਤੇ ਸਪੈਸ਼ਲ ਬਣਵਾਈ ਸੀਗੀ ਲਾਚੀਆਂ ਪਾ ਦੀ, ਲੌਂਗ ਕੱਢ ਦੀ।
ਉਹ ਚਾਹ ਪੀਓ।
ਉਹ ਛੱਡ ਪਰਾਂ, ਆ ਤੇਰਾ ਸਮਾਨ ਪਿਆ, ਜਾ ਪੇਕੇ ਜਾ। ਅੱਛਾ ਭੈਣ ਜੀ, ਹੁਣ ਕਿੰਨੇ ਦਿਨਾਂ ਬਾਅਦ ਆਣਾ ਪੇਕਿਓ?
ਤੁਸੀਂ ਬਾਹਰ ਮੀਂਹ ਪੈਂਦੇ ਆ, ਮੈਂ ਤੇ ਪੰਜ ਛੇ ਦਿਨਾਂ ਬਾਅਦ ਆਣਾ ਵਾ।
ਚੱਲ ਠੀਕ ਹੈ, ਆਪਣੀ ਮੰਮੀ ਨੂੰ ਮੇਰੀ ਸਤਿ ਸ਼੍ਰੀ ਅਕਾਲ ਬੁਲਾਵੀਂ।
ਬਾਹਰ ਮੀਂਹ ਪੈਂਦੇ ਆ।
ਉਹ ਕੋਈ ਨਹੀਂ, ਕੋਈ ਨਹੀਂ, ਚੱਲੀ।
ਗੱਲ ਤੇ ਸੁਣੋ ਆਂਟੀ।
ਨਾ ਨਾ, ਚੱਲੀ ਚੱਲੀ ਮੈਂ।
ਉਹ ਚਾਹ।
ਹਾਏ ਹਾਏ, ਮੀਂਹ ਕਿੰਨਾ ਪੈਣ ਡਿਆ। ਪੁਸ਼ਪਿੰਦਰ ਕੋਰੇ, ਜਿਹੜਾ ਮੈਂ ਕੰਮ ਕਰਨਾ ਸੀ ਨਾ, ਉਹ ਤਾਂ ਦਿੱਤਾ ਹੀ ਕਰ। ਤੈਨੂੰ ਮੈਂ ਦੱਸਦੀ ਆ।
ਚਲੋ ਠੀਕ ਆ ਮੰਮੀ, ਮੈਂ ਚੱਲਦੀ ਆ ਫਿਰ, ਤੁਸੀਂ ਨਾ ਆਪਣਾ ਧਿਆਨ ਰੱਖਿਓ।
ਤੇ ਪੁੱਤ ਬਾਹਰ ਤੇ ਬਾਰਿਸ਼ ਹੁੰਦੀ ਵੀ, ਜਾਣਾ ਕਿਸ ਤਰ੍ਹਾਂ ਹੀ?
ਉਹ ਮੰਮੀ, ਬਾਹਰ ਵੇਖੋ ਡਰਾਈਵਰ ਆ ਗਿਆ ਵਾ, ਗੱਡੀ 'ਚ ਜਾਣਾ, ਮੈਂ ਕਿਹੜਾ ਪੈਦਲ ਜਾਣਾ ਵਾ।
ਅੱਛਾ ਚਲੋ ਠੀਕ ਆ, ਆ ਗਿਆ।
ਹਾਂਜੀ ਹਾਂਜੀ ਮੰਮੀ।
ਚੱਲ ਠੀਕ ਹੈ, ਚੱਲ ਫਿਰ।
ਚਲੋ ਮੰਮੀ, ਮੈਂ ਨਾ ਬੈਗ ਫੜ ਲਾਂ।
ਠੀਕ ਹੈ।
ਹਾਂਜੀ।
ਹਾਏ, ਪਤਾ ਨਹੀਂ ਕਿਰਨ, ਕੀ ਹੋ ਮੇਰੀ ਲੱਤ ਨੂੰ ਕੁਛ ਹੋ ਗਿਆ ਈ, ਪਤਾ ਨਹੀਂ ਖਿੱਚ ਪੈ ਗਈ।
ਕੀ ਹੋਇਆ ਮੰਮੀ? ਇੱਥੇ ਬੈਠੋ, ਇੱਥੇ ਬੈਠੋ।
ਹਾਏ ਹਾਏ, ਮੇਰੀ ਲੱਤ ਨੂੰ ਕੁਛ ਹੋ ਗਿਆ ਈ।
ਹੁਣ ਇਹਦੇ ਮੰਮੀ ਤੇ ਠੀਕ ਹੀ, ਕੀ ਹੋ ਗਿਆ ਇੱਕਦਮ?
ਹਾਂ, ਪਤਾ ਨਹੀਂ ਕਿੱਦਾਂ ਉੱਠੀ ਆ ਤੇ ਨਾਲ ਹੀ ਕੁਛ ਹੋ ਗਿਆ ਈ। ਤੈਨੂੰ ਪਤਾ ਗੋਡਿਆਂ ਦੀ ਪ੍ਰੋਬਲਮ ਹੋ ਗਈ, ਨਾੜ ਚੜ ਗਈ ਮੇਰੇ, ਪਤਾ ਨਹੀਂ ਕੀ ਹੋ ਗਿਆ ਈ।
ਮੰਮੀ, ਕੋਈ ਦਵਾਈ ਹੈਗੀ? ਮੈਂ ਦਵਾਈ ਲੈ ਕੇ ਆਵਾਂ ਤੁਹਾਡੇ ਵਾਸਤੇ।
ਆ ਜਾ ਪੁੱਤ ਜਾ ਤੂੰ, ਡਰਾਈਵਰ ਆ ਗਿਆ ਹੈ, ਜਾ ਤੂੰ।
ਮੰਮੀ, ਕਿਹੋ ਜਿਹੀ ਗੱਲ ਕਰਨ ਦੇ, ਮੈਂ ਇਤਨਾ ਕਿਤਨਾ ਜਾ ਸਕਦੀ ਆ?
ਉਹ ਕੋਈ ਨਹੀਂ,
ਉਹ ਤੁਸੀਂ ਇੱਥੇ ਬਿਮਾਰ ਪਏ ਜੇ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਫੇਰ ਕਦੀ ਚੱਲ ਜਾਂਗੀ। ਚਲੋ ਆਓ ਅੰਦਰ ਚੱਲੀਏ, ਆ ਜਾਓ ਆ ਜਾਓ।
ਚੱਲ ਫੜ ਲੈ ਮੈਨੂੰ। ਹਾਏ।
ਚਲੋ ਮੰਮੀ, ਧਿਆਨ ਨਾਲ।
ਹਾਏ।
ਉੱਪਰ ਕਰੋ ਮੰਮੀ ਲੱਤਾਂ।
ਹਾਏ ਹਾਏ ਹਾਏ।
ਲਿਆਓ ਘੁੱਟਦਾ। ਚਲੋ ਮੰਮੀ, ਤੁਸੀਂ ਨਾ ਇੱਥੇ ਲੇਟ ਜਾਓ, ਥੋੜੀ ਰੈਸਟ ਕਰ ਲਓ।
ਹਾਏ, ਹਾਂ ਹਾਂ, ਹਾਏ ਹਾਏ, ਹਾਂ, ਲੇਟ ਜੰਨੀ ਹਾਂ।
ਮੈਂ ਨਾ ਦਵਾਈ ਲੈ ਕੇ ਆਨੀ ਤੁਹਾਡੇ ਵਾਸਤੇ। ਲੇਟ ਜਾਓ ਤੁਸੀਂ।
ਵਾਹਿਗੁਰੂ। ਲੱਗਦਾ ਦਵਾਈ ਲੈਣ ਗਈ ਹੈ। ਇਹ ਤੇ ਤਰੀਕਾ ਹੀ ਬੜਾ ਵਧੀਆ, ਚੰਗੀ ਮੱਤ ਦੇ ਗਈ ਜਸਵੀਰ ਭੈਣ ਜੀ। ਭੈਣ, ਮੈਨੂੰ ਕੀ ਲੋੜ ਹੈ, ਨਾ ਇਹ ਪੇਕੇ ਜਾਊਗੀ ਤੇ ਨਾ ਕੰਮ ਮੈਨੂੰ ਕਰਨਾ ਪਏਗਾ। ਮੇਰਾ ਕੱਲਾ ਕੱਲਾ ਪੁੱਤਰ ਮੈਂ ਕੱਲ੍ਹ ਹੀ ਭੇਜਾਂ। ਉਹ ਵੇਖ ਲੈ ਕਿੱਡੀ ਵਧੀਆ ਰਹਿੰਦੀ ਹੈ, ਤਿੰਨ ਤਿੰਨ ਨੂੰਹਾਂ ਦੇ ਹੋਣ ਜਾਂ ਇੰਝ ਬੈ ਮਹਾਰਾਣੀ ਬਣੀ ਰਹਿੰਦੀ ਹੈ, ਕੰਮ ਕਰਨਾ ਹੀ ਨਹੀਂ ਪੈਂਦਾ ਕੋਈ ਉਹਨੂੰ। ਇਹ ਤਰੀਕਾ ਬਹੁਤ ਵਧੀਆ, ਮੈਂ ਨਹੀਂ ਭੇਜਣਾ ਕਿਤੇ ਵੀ।
ਮੰਮੀ,
ਹਾਂ ਕਿਰਨ, ਆ ਜਾ, ਆ ਜਾ। ਹਾਏ, ਪੀੜ ਹੋਈ ਜਾਂਦੀ ਪਈ ਹੈ।
ਮੰਮੀ, ਮੈਂ ਨਾ ਟਿਊਬ ਲੈ ਆਈ ਆ ਤੇ ਆ ਮੈਂ ਤੁਹਾਡੇ ਲਾ ਦਿੰਨੀ ਲੱਤ ਦੇ ਉੱਤੇ।
ਕਿਰਨ, ਟਿਊਬ ਟਾਪ ਰਹਿਣ ਦੇ, ਮੇਰੀ ਲੱਤ ਘੁੱਟ ਕੇ ਬੰਨ੍ਹ ਦੇ ਬਸ।
ਉਹ ਮੰਮੀ, ਮੈਂ ਹੁਣ ਸਪੈਸ਼ਲ ਤੇ ਡਾਕਟਰ ਕੋਲ ਲੈ ਕੇ ਆਈ ਆ ਤੇ ਉਹਨੇ ਕਿਹਾ ਸੀਗਾ ਕਿ ਟਿਊਬ ਲਾ ਲਿਓ ਤੇ ਮੈਡੀਸਨ ਖਵਾ ਦਿਓ ਤੇ ਤੁਹਾਡੀ ਲੱਤ।
ਤੇ ਮੈਡੀਸਨ ਤੇ ਖਾ ਲੈਣੀ ਆ, ਪਰ ਪਰ ਬੰਨ੍ਹ ਦੇ, ਮੈਂ ਕਹਿੰਦੀ ਲਗਾਉਣ ਦਾ ਕੀ ਫਾਇਦਾ।
ਉਹ ਇਹ ਕਿਹੜਾ ਮੱਲਣਾ ਵਾ, ਇਹ ਬਸ ਥੋੜਾ ਜਿਹਾ ਲਾਣਾ ਹੀ ਆ ਮੰਮੀ।
ਹਾਂ, ਇੱਧਰ ਲਾ ਫਿਰ।
ਲਿਆਓ।
ਹਾਂ ਕਿਰਨ, ਤੂੰ ਤਾਂ ਕਹਿੰਦੀ ਹੋਏਗੀ ਮੈਂ ਪੇਕੇ ਜਾਣ ਦੀ ਤਿਆਰ ਕੀਤੀ ਤੇ ਮੰਮੀ ਲੰਮੇ ਪੈ ਗਈ ਹੈ। ਹੈਂ।
ਨਹੀਂ ਨਹੀਂ ਮੰਮੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਹੁਣ ਤੁਸੀਂ ਬਿਮਾਰ ਪਏ ਜੇ, ਜੇ ਮੈਂ ਨਹੀਂ ਤੁਹਾਡਾ ਸਾਥ ਦੇਣਾ ਤੇ ਕਿਹਨੇ ਦੇਣਾ ਵਾ?
ਨਹੀਂ, ਉਹ ਤਾਂ ਪੁੱਤਰ ਗੱਲ ਠੀਕ, ਪਰ ਤੂੰ ਕਿਹੜਾ ਜਾਣ ਡਈ ਹੈ ਰੋਜ਼ ਰੋਜ਼, ਤੂੰ ਤੇ ਜਾਂਦੀ ਹੋ ਨਹੀਂ।
ਚਲੋ ਕੋਈ ਗੱਲ ਨਹੀਂ ਮੰਮੀ।
ਹਾਂ ਹਾਂ।
ਤੇ ਮੰਮੀ, ਟਿਊਬ ਤੇ ਮੈਂ ਵੈਸੇ ਲਾਤੀ ਆ ਕਿ ਬੰਨਣੀ ਆ ਲੱਤ ਤੁਸੀਂ?
ਚਲ ਬੰਨ੍ਹ ਦੇ ਘੁੱਟ ਕੇ, ਥੋੜ੍ਹੀ ਦੇਰ ਬੰਨ੍ਹ ਦੇ।
ਚਲੋ ਠੀਕ ਆ, ਬੰਨ ਦਿੰਨੀ। ਥੋੜੀ ਦੇਰ ਤੁਸੀਂ ਰੈਸਟ ਕਰ ਲਓ, ਫਿਰ ਤੁਸੀਂ ਜੋ ਖਾਣਾ ਹੋਊਗਾ ਨਾ ਤੇ ਫਿਰ ਮੈਂ ਬਣਾ ਦਾਂਗੀ।
ਹਾਂ, ਠੀਕ।
ਚਲੋ ਠੀਕ ਆ ਮੰਮੀ, ਹੁਣ ਤੁਸੀਂ ਥੋੜੀ ਦੇਰ ਨਾ ਰੈਸਟ ਕਰ ਲਓ ਤੇ ਕਿਸੇ ਚੀਜ਼ ਦੀ ਲੋੜ ਹੋਊਗੀ ਮੈਨੂੰ ਆਵਾਜ਼ ਦੇ ਦਿਓ, ਮੈਂ ਇੱਥੇ ਹੀ ਬੈਠੀ ਹਾਂ। ਠੀਕ ਆ?
ਠੀਕ ਹੈ, ਠੀਕ ਹੈ।
ਚਲੋ ਠੀਕ ਆ ਮੰਮੀ।
ਹਾਂ, ਇਹ ਕਿਹਦਾ ਫੋਨ ਆ ਗਿਆ ਹੁਣ? ਦੇਖ ਹੈ, ਉਹ ਭਾਬੀ ਦਾ ਫੋਨ। ਹੈਲੋ।
ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ?
ਕੀ ਹਾਲ ਚਾਲ ਜੀ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਹਾਂ, ਵਧੀਆ, ਸ਼ੁਕਰ ਹੈ ਜਿਹੜਾ ਸਮਾਂ ਨਿਕਲ ਜੇ।
ਹਾਂ ਹਾਂ,
ਹੋਰ ਕੀ ਬਣਦਾ ਪਿਆ?
ਬਸ ਠੀਕ ਹੈ।
ਅੱਛਾ, ਕੀ ਗੱਲ, ਬੜੇ ਦਿਨ ਹੋ ਗਏ, ਕੋਈ ਚੱਕਰ ਚੁੱਕਰ ਨਹੀਂ ਲਾਇਆ ਹੈਗਾ, ਕੀ ਗੱਲ?
ਹਾਂ, ਤੂੰ ਯਾਦ ਹੀ ਨਹੀਂ ਕੀਤਾ।
ਹਾਏ ਰੱਬਾ, ਯਾਦ ਕਿਉਂ ਨਹੀਂ ਕੀਤਾ? ਆਪਾਂ ਤੁਹਾਨੂੰ ਹਰ ਟਾਈਮ ਯਾਦ ਕਰਿਆ। ਤੁਹਾਡਾ ਭਤੀਜਾ ਜੀ ਸਵੇਰੇ ਪਿਆ ਕਹਿੰਦਾ ਸੀ ਵੀ ਕੀ ਗੱਲ ਹੋ ਗਈ, ਭੂਆ ਬੜੇ ਦਿਨ ਹੋ ਗਏ ਆਈ ਨਹੀਂ, ਤੇ ਜਾ ਕੇ ਪਤਾ ਤੇ ਕਰੀਏ ਕੀ ਗੱਲ ਹੈ। ਤੇ ਕੀ ਗੱਲ, ਆਣਾ ਨਹੀਂਗਾ?
ਨਹੀਂ, ਆਣਾ ਆਣਾ ਕਿਉਂ ਨਹੀਂ, ਤੂੰ ਬਸ ਯਾਦ ਕੀਤਾ ਤੇ ਮੈਂ ਹੁਣੇ ਪਹੁੰਚੀ ਕਿ ਪਹੁੰਚੀ।
ਤੇ ਉਹ ਆਹੋ, ਉਹਨੇ ਹੁਣੇ ਰੋਟੀ ਖਾਣ ਵਾਸਤੇ ਆਣਾ ਜੇ ਘਰ, ਤੇ ਆ ਜਿਆ ਜੇ ਫਟਾਫਟ ਹੁਣ।
ਹਾਂ ਹਾਂ, ਅੱਛਾ, ਆਈ ਹੈ, ਆਈ ਖੜੀ, ਬਸ ਤੂੰ ਫੋਨ ਰੱਖ, ਫੋਨ ਰੱਖ ਤੇ ਮੈਂ ਆਨੀ ਹਾਂ ਬਸ।
ਹਾਂ, ਤੇ ਬਸ, ਹਾਂ, ਰੋਟੀ ਬਣੀ ਪਈ ਤੇ ਰੋਟੀ ਇੱਧਰ ਹੀ ਖਾਣੀ, ਬਸ ਤੁਸੀਂ ਆ ਜਾਓ ਫਟਾਫਟ।
ਠੀਕ ਹੈ, ਠੀਕ ਹੈ, ਆਈ ਖੜੀ, ਆ ਗਈ।
ਆ ਜਾਓ, ਓਕੇ ਜੀ।
ਹੁਣ ਤਾਂ ਮੈਂ ਜਾਵਾਂ ਪੇਕੇ ਤੇ ਚਾਰ ਦਿਨ ਰਹਿ ਕੇ ਆਨੀ ਹਾਂ, ਖਾਵਾਂ ਪੀਵਾਂਗੀ, ਮਜ਼ੇ ਕਰਾਂਗੀ ਖੂਬ ਉੱਥੇ। ਚੱਲਨੀ ਹਾਂ ਮੈਂ ਫਿਰ।
ਤਰੀਕਾ ਹੀ ਕਿੰਨਾ ਦੱਸ ਗਈ ਵਧੀਆ, ਮੈਨੂੰ ਤਾਂ ਸਮਝ ਹੀ ਨਹੀਂ ਆਈ ਇੰਨੀ ਦੂਰ ਫਿਰ ਵੀ ਕਿਸ ਤਰ੍ਹਾਂ ਕਰੀਦਾ। ਮੈਂ ਕਿਹਾ ਚੱਲ ਕੋਈ ਨਹੀਂ, ਠੀਕ ਹੈ, ਮੈਂ ਵੀ ਤੇ ਕ- ਐਸ਼ ਕਰਾਂ ਜਾ ਕੇ ਕਿਧਰੇ।
ਹਾਂਜੀ ਮੰਮੀ। ਨਹੀਂ ਨਹੀਂ, ਉਹ ਗੱਲ ਪਤਾ ਕੀ ਹੋਈ ਆ, ਉਹ ਮੰਮੀ ਦੀ ਅਚਾਨਕ ਹੀ ਲੱਤ 'ਚ ਦਰਦ ਹੋਣ ਲੱਗ ਪਈ ਆ ਤੇ ਫਿਰ ਮੈਂ ਇਸ ਤਰ੍ਹਾਂ ਉਹਨਾਂ ਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਨਾ ਆ ਸਕਦੀ, ਚੰਗਾ ਨਹੀਂ ਨਾ ਲੱਗਦਾ ਇਸ ਤਰ੍ਹਾਂ। ਹਾਂਜੀ, ਕੋਈ ਨਹੀਂ, ਮੈਂ ਫੇਰ ਕਦੀ ਆ ਜਾਵਾਂਗੀ। ਚਲੋ ਹਾਂਜੀ, ਠੀਕ ਆ।
ਕਿਰਨ, ਆ ਚੱਲ ਦੋ ਕੁ ਸੂਟ ਮੇਰੇ ਬੈਗ 'ਚ ਪਾ ਦੇ।
ਕਿਉਂ ਮੰਮੀ?
ਉਹ ਭਾਬੀ ਨੇ ਸੱਦਿਆ ਉੱਧਰ, ਤੇ ਮੈਂ ਕਿਹਾ ਮੈਂ ਦੋ ਚਾਰ ਦਿਨ ਲਾਵਾਂ ਫਿਰ।
ਦੋ ਚਾਰ ਦਿਨ ਲਾਵਾਂ?
ਹਾਂ, ਉਹ ਕਹਿੰਦੇ ਆ ਤੂੰ ਇੱਧਰ, ਤੇਰੇ ਭਰਾ ਬੜਾ ਯਾਦ ਕਰਦਾ ਪਿਆ।
ਪਰ ਮੰਮੀ ਤੁਹਾਡੀ ਤੇ ਲੱਤ 'ਚ ਦਰਦ ਨਹੀਂ ਸੀ?
ਉਹ ਦਵਾਈ ਤੂੰ ਲਿਆਂਦੀ ਹੈ ਨਾ, ਮੈਂ ਖਾਧੀ ਹੈ ਹੁਣੇ, ਪੈ ਜਾਏਗਾ ਫਰਕ।
ਤੇ ਹੁਣੇ ਠੀਕ ਹੋ ਗਿਆ?
ਨਹੀਂ ਪੈ ਜਾਏਗਾ ਫਿਰ, ਥੋੜਾ ਜਿਹਾ ਪੈ ਗਿਆ ਫਰਕ, ਥੋੜਾ ਜਿਹਾ ਪੈ ਗਿਆ ਫਰਕ, ਪੈ ਜਾਏਗਾ ਫਰਕ। ਤੇ ਤੂੰ ਮੇਰੇ ਦੋ ਚਾਰ ਸੂਟ ਪਾ ਦੇ ਤੇ ਮੈਂ ਜਰਾ ਹੋਵਾਂ ਉੱਧਰ, ਹੈਂ, ਤੇ ਮੇਰੇ ਸੂਟ ਪਾ ਦੇ ਉੱਥੇ ਤੇ ਮੈਂ ਦੋ ਚਾਰ ਦਿਨ ਲਾ ਹੀ ਆਵਾਂ। ਉਹ ਕਹਿੰਦੇ ਬਹੁਤ ਯਾਦ ਕਰਦੇ, ਭਤੀਜੇ ਵੀ ਬੜਾ ਯਾਦ ਕਰਦੇ ਪਏ।
ਮੰਮੀ ਮੇਰੀ ਇੱਕ ਗੱਲ ਸੁਣੋ ਤੇ ਉਹਦਾ ਸਹੀ ਸਹੀ ਜਵਾਬ ਦਿਓ, ਤੁਸੀਂ ਮੈਨੂੰ ਕੀ ਸਮਝਦੇ ਜੀ?
ਕਿਉਂ?
ਦੱਸੋ ਤੇ ਸਹੀ, ਤੁਸੀਂ ਮੈਨੂੰ ਕੀ ਸਮਝਦੇ ਜੀ?
ਮੇਰੀ ਨੂੰਹ ਹੋਈ ਹੈ।
ਨੂੰ
ਨੂੰਹ ਵੀ ਹੈ, ਧੀ ਵੀ ਹੈ।
ਧੀ? ਮੰਮੀ ਨਹੀਂ ਮੰਮੀ, ਤੁਸੀਂ ਮੈਨੂੰ ਧੀ ਨਹੀਂ, ਤੁਸੀਂ ਮੈਨੂੰ ਨਾ ਨੂੰਹ ਹੀ ਸਮਝਿਆ।
ਨਹੀਂ ਪੁੱਤਰ, ਤੂੰ ਮੇਰੀ ਧੀ ਵੀ ਹੈ, ਨੂੰਹ ਵੀ ਹੈ।
ਨਹੀਂ ਮੰਮੀ, ਝੂਠ ਨਾ ਬੋਲੋ। ਜੇ ਮੈਂ ਤੁਹਾਡੀ ਧੀ ਹੁੰਦੀ ਨਾ, ਆਪਣੀ ਧੀ, ਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦੀਆਂ ਚਲਾਕੀਆਂ ਨਹੀਂ ਖੇਡਣੀਆਂ ਸੀ।
ਕਿਹੜੀ ਚਲਾਕੀਆਂ ਮੈਂ ਕੀਤੀਆਂ ਤੇਰੇ ਨਾਲ?
ਕਿਹੜੀਆਂ ਚਲਾਕੀਆਂ ਕੀਤੀਆਂ ਮੰਮੀ? ਕੀ ਦੱਸਾਂ ਤੁਹਾਨੂੰ, ਜਦੋਂ ਤੁਸੀਂ ਫੋਨ ਤੇ ਗੱਲ ਕਰਨ ਦੇ ਸੀ ਨਾ ਮਾਮੀ ਜੀ ਦੇ ਨਾਲ, ਉਹ ਮੈਂ ਸਾਰੀਆਂ ਗੱਲਾਂ ਸੁਣ ਲਈਆਂ।
ਅੱਛਾ, ਆ ਗਈ, ਆ ਗਈ, ਆ ਗਈ, ਮੈਂ ਆਉਣ ਲੱਗੀ।
ਮਤਲਬ ਕਿ ਤੁਸੀਂ ਇਹ ਸਭ ਨਾਟਕ ਕੀਤਾ ਤਾਂ ਕਿ ਮੈਂ ਪੇਕੇ ਨਾ ਜਾ ਪਾਵਾਂ? ਮੰਮੀ
ਪੁੱਤਰ, ਮੈਂ ਤੇ ਤੈਨੂੰ ਆਪ ਕਿਹਾ ਜਾਣ ਲਈ।
ਮੰਮੀ ਗੱਲ ਨਾ ਪਲਟੋ, ਮੇਰੀ ਗੱਲ ਸੁਣੋ। ਜੇ ਤੁਹਾਨੂੰ ਇੰਨਾ ਹੀ ਸੀਗਾ ਕਿ ਮੈਂ ਪੇਕੇ ਨਾ ਜਾਵਾਂ ਤੇ ਤੁਸੀਂ ਮੈਨੂੰ ਉਸ ਤਰ੍ਹਾਂ ਹੀ ਕਹਿ ਦਿੰਦੇ। ਤੁਸੀਂ ਮੇਰੇ ਤੇ ਆਪਣਾ ਹੱਕ ਨਹੀਂ ਸਮਝਦੇ? ਜਾਂ ਤੁਸੀਂ ਮੈਨੂੰ, ਠੀਕ ਆ ਮੈਂ ਤੁਹਾਡੀ ਨੂੰਹ ਆ, ਪਰ ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਕਦੀ ਮੈਂ ਤੁਹਾਨੂੰ ਧੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਨਾਲੇ ਧੀਆਂ ਨੇ ਤੇ ਬਾਅਦ ਚੋਂ ਆਣਾ, ਹੁਣ ਤੁਹਾਡੇ ਸੱਟ ਲੱਗੀ ਆ, ਉਹ ਪਹਿਲਾਂ ਤੇ ਤੁਹਾਡੀ ਨੂੰਹ ਹੀ ਤੁਹਾਡੇ ਕੰਮ ਆਈ ਨਾ। ਧੀ ਨੂੰ ਤੁਸੀਂ ਫੋਨ ਕਰੋਗੇ ਉਹਨੂੰ ਤਾਂ ਪਤਾ ਲੱਗਣਾ। ਜੇ ਤੁਸੀਂ ਮੈਨੂੰ ਹੱਕ ਦੇ ਨਾਲ ਕਹਿੰਦੇ ਨਾ, ਕਿਰਨ ਤੂੰ ਨਾ ਜਾ, ਤੂੰ ਇੱਥੇ ਰਹਿ ਲਾ, ਮੇਰਾ ਇਕੱਲਿਆਂ ਦਾ ਘਰ 'ਚ ਮਨ ਨਹੀਂ ਲੱਗਦਾ, ਜਾਂ ਮੈਂ ਚੱਲ ਵੀ ਗਈ ਹੁੰਦੀ, ਤੁਸੀਂ ਮੈਨੂੰ ਉੱਥੇ ਕਹਿ ਦਿੰਦੇ ਕਿ ਕਿਰਨ ਆ ਜਾ, ਮੇਰਾ ਦਿਲ ਨਹੀਂ ਲੱਗਣ ਦਿਆ। ਉਹ ਮੰਮੀ ਮੈਂ ਤੇ ਤੁਹਾਡੇ ਇੱਕ ਕਹੇ ਤੇ ਹੀ ਆ ਜਾਣਾ ਸੀ, ਪਰ ਮੰਮੀ, ਮੈਨੂੰ ਸਭ ਤੋਂ ਜ਼ਿਆਦਾ ਦੁੱਖ ਇਹ ਲੱਗਾ, ਇਹ ਸਭ ਤੁਸੀਂ ਕਿਸੇ ਤੀਜੇ ਬੰਦੇ ਦੇ ਕਹਿਣ ਕਰਕੇ ਕੀਤਾ। ਤੀਜੇ ਬੰਦੇ ਕਰਕੇ ਤੁਸੀਂ ਆਪਣੇ ਇੰਨੇ ਸਾਲਾਂ ਦੇ ਪਿਆਰ ਤੇ ਖਰਾਬ ਕਰਨ ਦੇ ਹੀ ਨਾ ਮੰਮੀ। ਨਾਲੇ ਮੈਨੂੰ ਇਹ ਵੀ ਪਤਾ ਉਹ ਤੁਹਾਡੀ ਲੱਤ 'ਚ ਕੋਈ ਦਰਦ ਨਹੀਂ ਹੈਗੀ, ਬਿਲਕੁਲ ਠੀਕ ਜੇ ਤੁਸੀਂ, ਫਿਟ ਐਂਡ ਫਾਈਨ ਜੇ। ਬਸ ਤੁਸੀਂ ਇਹ ਨਾਟਕ ਕੀਤਾ ਕਿਉਂਕਿ ਉਹ ਤੀਜਾ ਬੰਦਾ ਕਹਿ ਕੇ ਗਿਆ ਸੀ ਕਿ ਤੁਸੀਂ ਇਸ ਤਰ੍ਹਾਂ ਕਰੋਗੇ ਨਾ। ਤੇ ਨਾਲੇ ਕੀ ਕਹਿੰਦੇ ਸੀ, ਮੈਂ ਆਪਣੀਆਂ ਨੂੰਹਾਂ ਨੂੰ ਇਸ ਤਰ੍ਹਾਂ ਕਰਕੇ ਰੱਖਿਆ। ਉਹ ਮੰਮੀ, ਇਹ ਜਿਹੜੇ ਬੰਦੇ ਭੜਕਾਉਣ ਵਾਲੇ ਹੁੰਦੇ ਨਾ, ਇਹਨਾਂ ਦੀ ਆਪਣੀ ਤੇ ਆਪਣੇ ਘਰ ਦੇ ਵਿੱਚ ਇੱਜ਼ਤ ਨਹੀਂ ਹੁੰਦੀ, ਕਿਉਂਕਿ ਇਹ ਨੂੰਹਾਂ ਨੂੰ ਇਸ ਤਰ੍ਹਾਂ ਹੀ ਕਰਕੇ ਰੱਖਦੇ ਆ, ਇਸ ਤਰ੍ਹਾਂ ਹੀ ਹੁਕਮ ਚਲਾਉਂਦੇ ਆ। ਨੂੰਹਾਂ ਉਹਨਾਂ ਦੀ ਉਹਨਾਂ ਨੂੰ ਪੁੱਛਦੀਆਂ ਨਹੀਂ ਹੋਣੀਆਂ ਤੇ ਸਾਨੂੰ ਵੇਖ ਕੇ ਉਹ ਸੜਦੇ ਹੋਣੇ ਆ ਕਿ ਇਹ ਇੰਨੇ ਵਧੀਆ ਰਹਿੰਦੇ ਆ, ਕਿਉਂ ਨਾ ਮੈਂ ਇੱਧਰ ਆਪਣੀ ਚਾਲ ਚਲਾ ਕੇ ਵੇਖਾਂ।
ਕਿਰਨ ਪੁੱਤਰ, ਗੱਲ ਤੂੰ ਬਿਲਕੁਲ ਸੋਲਾਂ ਆਨੇ ਸਹੀ ਕਹਿੰਦੀ ਪਈ ਹੈ। ਗਲਤੀ ਤੀਸਰੇ ਬੰਦੇ ਦੀ ਨਹੀਂ, ਗਲਤੀ ਸਾਰੀ ਮੇਰੀ ਹੈ। ਉਹਨੇ ਮੈਨੂੰ ਨਚਾਇਆ ਤੇ ਮੈਂ ਨੱਚੀ। ਇਹ ਗਲਤੀ ਉਹਦੀ ਨਹੀਂ, ਮੇਰੀ ਹੈ, ਮੇਰੀ ਸਾਰੀ ਗਲਤੀ ਹੈ। ਨਹੀਂ ਤੇ ਤੀਸਰੇ ਬੰਦੇ ਕੀ ਮਜਾਲ ਹੈ ਸਾਡੇ ਘਰ ਦੇ ਜਾ ਕੇ ਦਖਲਅੰਦਾਜ਼ੀ ਕਰੇ? ਉਹਦਾ ਕੀ ਹਿੰਮਤ ਹੈ? ਮੈਂ ਉਹਨੂੰ ਮੌਕਾ ਦਿੱਤਾ ਤੇ ਉਹਨੇ ਗੱਲ ਮੈਨੂੰ ਕਹੀ। ਮੈਨੂੰ ਇਹ ਮੌਕਾ ਨਹੀਂ ਸੀ ਦੇਣਾ ਚਾਹੀਦਾ। ਹੁਣ
ਚਲੋ
ਸਾਡੇ ਇੰਨਾ ਇੰਨੇ ਸਾਲਾਂ ਦੇ ਪਿਆਰ ਦੇ ਵਿੱਚ ਉਹਨੇ ਫਿੱਕ ਪਾ ਦਿੱਤੀ ਆ ਕੇ। ਤੇਰਾ ਵਿਸ਼ ਮੇਰੇ ਤੋਂ ਵਿਸ਼ਵਾਸ ਉੱਠ ਗਿਆ।
ਚਲੋ ਮੰਮੀ, ਛੱਡੋ।
ਪੁੱਤਰ, ਮੈਨੂੰ ਮਾਫ ਕਰ ਦੇ। ਨਹੀਂ, ਗਲਤੀ ਮੈਂ ਕੀਤੀ ਹੈ, ਮੈਂ ਕੀਤੀ ਹੈ, ਮੈਂ ਤੇਰੀ ਗੁਨਾਹਗਾਰ ਹੈ, ਮੈਂ ਗਲਤੀ ਕੀਤੀ ਹੈ।
ਨਹੀਂ ਮੰਮੀ, ਕੋਈ ਗੱਲ ਨਹੀਂ, ਤੁਹਾਨੂੰ ਸਮਝ ਆ ਗਈ, ਇਹ ਇਹੋ ਹੀ ਬੜਾ ਵਾ।
ਮੈਨੂੰ ਆ ਗਈ ਸਮਝ ਪੁੱਤਰ, ਮੈਨੂੰ ਸਮਝ ਆ ਗਈ। ਜਾ ਤੂੰ, ਤੂੰ ਜਾ ਪੇਕੇ ਜਾ, ਕੋਈ ਗੱਲ ਨਹੀਂ, ਮੈਂ ਠੀਕ ਹੋਈ ਹਾਂ, ਜਾ ਤੂੰ, ਮੈਂ ਕਿਧਰ ਨਹੀਂ ਜਾਣਾ, ਤੂੰ ਜਾ ਪੇਕੇ, ਫੜ ਬੈਗ, ਡਰਾਈਵਰ ਬਾਹਰ ਖੜਾ ਤੇ ਜਾ ਤੂੰ।
ਚਲੋ ਮੰਮੀ, ਮੈਂ ਹੁਣ ਫੇਰ ਕਿਸੇ ਦਿਨ ਹੀ ਜਾਵਾਂਗੀ, ਕਿਉਂਕਿ ਮੈਂ ਤੇ ਮੰਮੀ ਨੂੰ ਫੋਨ ਤੇ ਨਾ ਕਰਤੀ।
ਹਾਂ, ਨਹੀਂ ਨਹੀਂ, ਜਾ ਤੂੰ। ਨਹੀਂ ਉਹ ਪੁੱਤ, ਮੇਰਾ ਮਨ ਨਹੀਂ ਖੁਸ਼ ਹੋਣਾ, ਤੂੰ ਜਾ, ਤੂੰ ਜਾ, ਮੇਰਾ ਮਨ ਨਹੀਂ ਖੁਸ਼ ਹੋਣਾ, ਜਾ ਤੂੰ, ਜਾ, ਹੋ ਕੇ ਆ, ਹੋ ਕੇ ਆ, ਜਾ ਤੂੰ।
ਚਲੋ ਠੀਕ ਆ ਮੰਮੀ। ਸੋ ਹਾਂਜੀ, ਵੇਖ ਲਿਆ ਜੀ ਤੁਸੀਂ ਸਾਰਿਆਂ ਨੇ, ਆ ਬਾਹਰ ਵਾਲਾ ਕੋਈ ਆਇਆ ਤੇ ਮੰਮੀ ਨੂੰ ਸਿਖਾ ਪੜ੍ਹਾ ਕੇ ਚਲਾ ਗਿਆ ਤੇ ਇਹ ਸਿੱਖ ਪੜ੍ਹ ਵੀ ਗਏ। ਉਹੀ ਗੱਲ ਜਿਹੜੀ ਇਹਨਾਂ ਲਾਸਟ ਤੇ ਡਾਇਲੋਗ ਬੋਲਿਆ ਵਾ, ਕਿਸੇ ਬਾਹਰ ਵਾਲੇ ਦੀ ਕੀ ਮਜਾਲ ਆ, ਉਦੋਂ ਤੱਕ ਕਿਸੇ ਉਹਦੀ ਮਜਾਲ ਨਹੀਂ ਜਦੋਂ ਤੱਕ ਆਪਾਂ ਉਹਦੀ ਹਾਂ 'ਚ ਹਾਂ ਨਹੀਂ ਮਿਲਾਉਂਦੇ, ਹਨਾ?
ਹਾਂ, ਨਹੀਂ ਮਿਲਣਾ।
ਬਿਲਕੁਲ ਆਂਟੀ, ਆਪਾਂ ਉਹਨੂੰ ਮੌਕਾ ਦਿੱਤਾ, ਉਹਨੇ ਤੁਹਾਨੂੰ ਭੜਕਾਇਆ ਤੇ ਤੁਸੀਂ ਭੜਕ ਗਏ।
ਹਾਂਜੀ ਹਾਂਜੀ, ਤੇ ਭੜਕ ਗਏ। ਹਾਂ,
ਇਹ ਸਾਡੇ ਤੇ ਡਿਪੈਂਡ ਹੁੰਦਾ, ਕੋਈ ਸਾਨੂੰ ਜਿੰਨਾ ਮਰਜ਼ੀ ਸਿਖਾਉਂਦਾ ਰਹੇ, ਜਿੰਨਾ ਮਰਜ਼ੀ ਪੜ੍ਹਾਉਂਦਾ ਰਹੇ, ਇਹ ਇੱਕ ਇਨਸਾਨ ਤੇ ਡਿਪੈਂਡ ਹੁੰਦਾ ਵਾ ਕਿ ਉਹਨੇ ਉਹਦੀ ਗੱਲ ਮੰਨਣੀ ਆ ਕਿ ਨਹੀਂ ਮੰਨਣੀ।
ਮਨ ਇਹ ਤੇ ਹੈ।
ਕਿਉਂਕਿ ਅੱਜ ਕੱਲ੍ਹ ਜ਼ਿਆਦਾ ਲੋਕ ਫੇਕ ਪਾਉਣ ਵਾਲੇ ਹੁੰਦੇ ਆ, ਪਿਆਰ ਨੂੰ ਵੇਖ ਕੇ ਕੋਈ ਵੀ ਸਹਿਣ ਨਹੀਂ ਕਰਦਾ।
ਉਹ ਸਾਡੇ ਪਿਆਰ ਨੂੰ ਵੇਖ ਕੇ ਸੜ ਸੜ ਗਏ। ਉਹਦੀ ਆਪਣੀਆਂ ਨੂੰਹਾਂ ਨਾਲ ਘਰ 'ਚ ਬਣੀ ਨਹੀਂ ਹੋਈ, ਨਾ ਉਹਦੀ ਕਦਰ ਹੁੰਦੀ ਹੈ, ਤੇ ਸਾਡੇ ਪਿਆਰ ਨੂੰ ਵੇਖ ਕੇ ਉਹ ਸੜ ਗਏ।
ਤੇ ਇਸ ਤਰ੍ਹਾਂ ਹੀ ਹੁੰਦਾ ਵਾ ਕਿ ਜਿਹੜੇ ਜ਼ਿਆਦਾ ਇਸ ਤਰ੍ਹਾਂ ਲੋਕੀ ਸੜਦੇ ਆ ਕਿ ਇਹ ਨੂੰਹ ਸੱਸ ਪਿਆਰ ਨਾਲ ਕੋ ਰਹਿੰਦੀਆਂ ਵਾ, ਸਾਡੇ ਘਰ 'ਚ ਤੇ ਇਸ ਤਰ੍ਹਾਂ ਚੱਲਦਾ, ਉਹ ਬੜਾ ਟਰਾਈ ਕਰਦੇ ਆ ਕਿ ਇਹਨਾਂ 'ਚ ਫੇਕ ਪਾਉਣ ਦੀ ਕਰਨ ਦੀ। ਪਰ ਗੱਲ ਤੇ ਉਹੀ ਆ ਨਾ, ਜੇ ਸੱਸ ਤੇ ਨੂੰਹ ਦੋਵੇਂ ਜਣੀਆਂ ਸਮਝਦਾਰ ਹੋਣਗੀਆਂ, ਦੋਵੇਂ ਜਣੀਆਂ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਨਗੀਆਂ, ਤੇ ਫਿਰ ਇੱਥੋਂ ਤੱਕ ਮੌਕਾ ਵੀ ਨਹੀਂ ਆਊਗਾ। ਸੋ ਇਹੋ ਹੀ ਆਪਾਂ ਕਹਿਣਾ ਚਾਹਾਂਗੇ, ਤੀਜੇ ਬੰਦੇ ਨੂੰ ਕੱਢ ਦਿਓ, ਤੀਜੇ ਬੰਦੇ ਦੀ ਗੱਲ 'ਚ ਨਾ ਆਓ।
ਹੋਰ
ਤੇ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ। Thank you ਜੀ।
Thank you ਜੀ, thank you.